ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਸਾਰੇ ਹੀ ਦਰਸ਼ਕਾਂ ਨੂੰ ਸਾਡੇ ਵੱਲੋਂ ਬਾਈ ਮਾਘ ਮਹੀਨੇ ਦੀ ਸੰਗਰਾਂਦ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਕਿਰਪਾ ਕਰੇ ਤੁਹਾਡੇ ਲਈ ਮਾਘ ਦਾ ਮਹੀਨਾ ਜਿਹੜਾ ਬਹੁਤ ਹੀ ਸੁੱਖਾਂ ਭਰਿਆ, ਦੇਹ ਅਰੋਗਤਾ ਤੰਦਰੁਸਤੀਆਂ ਵਾਲਾ ਹੋਵੇ, ਖੁਸ਼ੀਆਂ ਖੇੜੇ ਲੈ ਕੇ ਆਵੇ। ਅੱਜ ਬੁੱਧਵਾਰ ਮੰਡੀ ਤੇ ਆਏ ਸੀਗੇ, ਗਾਹਕ ਠੀਕ ਹੈ, ਲੋਕ ਮਾਘੀ ਤੇ ਗਏ ਹੋਏ ਆ ਕਿਉਂਕਿ ਅੱਜ ਕਾਨਫਰੰਸਾਂ ਵੀ, ਰਾਜਨੀਤਿਕ ਕਾਨਫਰੰਸਾਂ ਬਹੁਤ ਨੇ, ਉਸ ਕਰਕੇ ਗਾਹਕ ਠੀਕ ਹੈ, ਇੱਕ ਇੱਕ ਦੋ ਦੋ ਸੌਦੇ ਹੋਏ ਆ, ਐ ਨਹੀਂ ਕਹਿ ਸਕਦੇ ਵੀ ਫੁੱਲ ਗਾਹਕ ਸੀਗਾ। ਅਸੀਂ ਵੀ ਅੱਠ ਦਸ ਟਰੈਕਟਰ ਲੈ ਕੇ ਆਏ ਸੀਗੇ, ਸੋਚਿਆ ਵੀ ਚਲੋ ਭਰਾਵਾਂ ਨੂੰ ਦੱਸ ਦਈਏ ਵੀ ਜੇ ਕਿਸੇ ਨੂੰ ਲੋੜ ਹੋਵੇ ਤਾਂ ਜਿਹੜੇ ਜਿਹੜੇ ਸਾਡੇ ਕੋਲ ਟਰੈਕਟਰ ਹੈ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਆਪਣਾ ਨੰਬਰ ਨੋਟ ਕਰ ਲਓ, ਨੰਬਰ ਹੈਗਾ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਐਡਰੈਸ ਦੱਸ ਦੇਣਾ ਜੀ, ਸਾਡਾ ਪਿੰਡ ਹੈਗਾ ਕੋਟ ਸ਼ਮੀਰ, ਬਠਿੰਡਾ ਮਾਨਸਾ ਰੋਡ ਤੇ, ਬਠਿੰਡੇ ਤੋਂ ਨੌ ਦਸ ਕਿਲੋਮੀਟਰ ਤੇ ਹੈ, ਜ਼ਿਲ੍ਹਾ ਬਠਿੰਡਾ ਵਿੱਚ। ਬਾਈ ਪਹਿਲਾਂ ਫੋਨ ਕਰਕੇ ਇਹੀ ਪੁੱਛਦੇ ਵੀ ਬਾਈ ਕਿੱਥੋਂ ਬੋਲਦੇ ਹੋ? ਅਸੀਂ ਤੁਹਾਨੂੰ ਦੱਸ ਦਈਏ ਵੀ ਅਸੀਂ ਬੋਲਦੇ ਹਾਂ ਜੀ ਬਠਿੰਡੇ ਕੋਲੇ ਸਾਡਾ ਕੋਟ ਸ਼ਮੀਰ ਪਿੰਡ। ਸ਼ੁਰੂ ਕਰਦੇ ਹਾਂ ਬਾਈ ਜੀ ਆਪਾਂ ਪੈਂਹਠ ਬਾਈ ਟਰੈਕਟਰ ਦਾ। ਪੈਂਹਠ ਬਾਈ ਟਰੈਕਟਰ ਆਇਆ ਆਪਣੇ ਕੋਲੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਓ, ਅੱਜ ਖੜਿਆ ਟਰੈਕਟਰ ਮੰਡੀ ਤਲਵੰਡੀ ਸਾਬੋ। ਸਾਰੇ ਹੀ ਸਾਡੇ ਘੁਮਾਣ ਟਰੈਕਟਰ ਪਰਿਵਾਰ ਨਾਲ ਜੁੜੇ ਸੱਜਣਾ ਮਿੱਤਰਾਂ ਨੂੰ ਅੱਜ ਸੰਗਰਾਂਦ ਦੀਆਂ ਲੱਖ ਲੱਖ ਮੁਬਾਰਕਾਂ ਜੀ। ਪ੍ਰਮਾਤਮਾ ਕਿਰਪਾ ਕਰੇ ਤੁਹਾਡੇ ਲਈ ਜਿਹੜਾ ਮਾਘ ਦਾ ਮਹੀਨਾ ਖੁਸ਼ੀਆਂ ਖੇੜਿਆਂ ਵਾਲਾ ਆਵੇ। ਟਰੈਕਟਰ ਦਿਖਾਉਣ ਲੱਗਿਆ ਜੀ, ਸ਼ੁਰੂ 'ਚ ਹੀ ਪਹਿਲਾਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਆਪਣਾ ਮੋਬਾਈਲ ਨੰਬਰ ਹੈ ਤੇ ਐਡਰੈਸ ਹੈਗਾ ਜੀ ਆਪਣਾ ਪਿੰਡ ਕੋਟ ਸ਼ਮੀਰ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਬਠਿੰਡੇ ਤੋਂ ਅੱਠ ਨੌ ਕਿਲੋਮੀਟਰ ਦੂਰੀ ਤੇ ਹੈ ਜੀ ਪਿੰਡ ਕੋਟ ਸ਼ਮੀਰ। ਕਿਸੇ ਵੀ ਸੱਜਣ ਮਿੱਤਰ ਨੇ ਕੋਈ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਨੰਬਰ ਤੁਹਾਨੂੰ ਬੋਲਤਾ, ਐਡਰੈਸ ਬੋਲਤਾ। ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਜੀ, ਬਠਿੰਡੇ ਤੋਂ ਮਾਨਸਾ ਰੋਡ ਤੇ ਅੱਠ ਨੌ ਕਿਲੋਮੀਟਰ ਤੇ ਪਿੰਡ ਹੈ ਜੀ। ਬਾਈ ਵਿੱਚ ਬੇਨਤੀ ਹੈ, ਸ਼ੁਰੂ 'ਚ ਫੋਨ ਕਰਨ ਸਾਰੇ ਬੋਲਣ ਵੀ ਬਾਈ ਜੀ ਕਿੱਥੋਂ ਬੋਲਦੇ ਹੋ? ਅਸੀਂ ਬਾਈ ਜੀ ਬਠਿੰਡੇ ਕੋਲੇ ਸਾਡਾ ਅੱਠ ਨੌ ਕਿਲੋਮੀਟਰ ਤੇ ਪਿੰਡ ਹੈ, ਕੋਟ ਸ਼ਮੀਰ ਪਿੰਡ ਹੈ ਜੀ, ਉੱਥੋਂ ਬੋਲਦੇ ਹਾਂ। ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ, ਸਾਰੇ ਟਰੈਕਟਰਾਂ ਦੇ ਤਕਰੀਬਨ ਜਿਹੜੇ ਬਾਰਾਂ ਮਾਡਲ ਦੇ ਉੱਤੇ ਉੱਤੇ ਲੋਨ ਹੋ ਜਾਊਗਾ। ਕੋਈ ਵੀ ਭਰਾ ਲੋਨ ਕਰਾ ਕੇ ਟਰੈਕਟਰ ਲੈ ਸਕਦਾ, ਪੁਰਾਣਾ ਟਰੈਕਟਰ ਵਿੱਚ ਕਟਾ ਸਕਦਾ। ਪੈਂਹਠ ਬਾਈ ਟਰੈਕਟਰ ਹੈ ਜੀ, ਦੋ ਹਜ਼ਾਰ ਛੇ ਮਾਡਲ ਟਰੈਕਟਰ ਹੈ, ਐਚ ਆਰ ਚੁਤਾਲੀ ਨੰਬਰ ਦਾ ਜੀ, ਬਠਿੰਡੇ ਨਾਂ ਹੋਇਆ ਵਾ ਪੰਜਾਬ 'ਚ। ਟਰੈਕਟਰ ਹਜੇ ਪਹਿਲੀ ਮੰਡੀ ਅੱਜ ਲਿਆਂਦਾ ਸੀ, ਜਿਵੇਂ ਆਏ ਸਾਡੇ ਕੋਲ ਉਵੇਂ ਜਿਵੇਂ ਅਸੀਂ ਲਿਆਏ। ਟਰੈਕਟਰ ਪੂਰਾ ਫੁੱਲ ਚੰਗਾ, ਸਾਰਾ ਓਰੀਜਨਲ ਟਰੈਕਟਰ ਹੈਗਾ, ਪੂਰਾ ਘੈਂਟ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਹੈ, ਤੁਹਾਡੇ ਸਾਹਮਣੇ ਹੀ ਹੈ। ਰਿਮ ਰੁਮ, ਟਾਇਰ ਨੱਬੇ ਪੈਸੇ ਆ ਟਰੈਕਟਰ ਨੂੰ ਪੱਚੀ ਦੇ ਮਾਰਕਿਆਂ ਦੇ। ਪੂਰਾ ਫੁੱਲ ਚੰਗਾ ਟਰੈਕਟਰ ਹੈ, ਜਿੰਨੇ ਗੁਣ ਗਿਣਾ ਲਈਏ ਉਨੇ ਹੀ ਥੋੜੇ ਆ। ਪਾਵਰ ਸਟੀਅਰਿੰਗ ਵਾਲਾ, ਕੰਪਨੀ ਵਾਲਾ ਟਰੈਕਟਰ ਦਾ ਮੁੱਲ ਹੈਗਾ ਜੀ ਤਿੰਨ ਲੱਖ ਤੇ ਤਰਵੰਜਾ ਹਜ਼ਾਰ ਰੁਪਈਆ। ਮੌਕੇ ਤੇ ਵੱਧ ਘੱਟ ਆਪਾਂ ਕਰ ਲਾਂਗੇ। ਅਸੀਂ ਇਹਨੂੰ ਹਜੇ ਤਿਆਰ ਕਰਨਾ, ਕਨੋਪੀ ਕਨੋਪੀ ਵੀ ਹੋ ਸਕਿਆ ਲਵਾਈਏ, ਏਅਰ ਕਲੀਨਰ ਅੰਦਰਲਾ ਸੁੱਕਾ ਵੀ ਜਿਹੜਾ ਨਾਲ ਵਾਲਾ ਉਹ ਵੀ ਪਿਆ ਹੈਗਾ, ਆਹ ਬਾਹਰ ਲੱਗਿਆ ਹੋਇਆ ਸਪੈਸ਼ਲ, ਇਹਨੂੰ ਸੈੱਟ ਕਰ ਦਾਂਗੇ। ਅੱਗੇ ਟਰੈਕਟਰ ਹੈਗਾ ਜੀ ਆਪਣੇ ਕੋਲ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇ ਤਿੰਨ ਮਾਡਲ ਟਰੈਕਟਰ ਹੈ ਬਾਈ ਜੀ। ਇਹ ਹਰਿਆਣਾ ਨੰਬਰ ਹੈ, ਵਿੱਚ ਕੱਟਿਆ ਸੀਗਾ, ਟਾਇਰ ਚਾਰੇ ਜਮਾਂ ਨਵੇਂ ਆ, ਮਗਰਾੜਾਂ ਦੀ ਹਲਕੀ ਫੁਲਕੀ ਟੱਚਿੰਗ ਜ਼ਰੂਰ ਹੋਈ ਵੀ ਹੈ ਬਾਈ।
ਆ ਤੇਰਾਂ ਛੇ ਨੌਂ ਚੌਦਾਂ ਨੌ ਅਠਾਈ ਦੇ ਟਾਇਰ ਜਮਾਂ ਨਵੇਂ ਆ, ਵੱਡੇ ਐਕਸਲ ਵਾਲਾ ਟਰੈਕਟਰ ਹੈਗਾ। ਅੱਠ ਸੌ ਪਚਵੰਜਾ ਦੇਖ ਲਓ, ਹਲਕੀ ਫੁਲਕੀ ਟੱਚਿੰਗ ਜ਼ਰੂਰ ਹੋਈ ਵੀ ਆ ਟਰੈਕਟਰ ਤੇ। ਮੈਂ ਕਹਿ ਦਈਏ ਟਰੈਕਟਰ ਲੈਣ ਦੇਣੀ ਹੈ, ਛੋੜ ਕਰਾਂਗੇ ਖੁਸ਼ੀ ਦੀ, ਦੋ ਸਵਾ ਦੋ ਲੱਖ ਰੁਪਈਆ। ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਤਾਂ ਨਵੇਂ ਟਾਇਰਾਂ 'ਚ ਆ ਕੇ ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ, ਸੰਪਰਕ ਕਰ ਸਕਦਾ ਸਾਡੇ ਨਾਲ। ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਅਸੀਂ ਤੁਹਾਨੂੰ ਬੋਲ ਵੀ ਦਿੱਤਾ ਹੈਗਾ। ਅੱਗੇ ਆ ਗਿਆ ਹਾਲੈਂਡ ਪੈਂਹਠ ਸੌ। ਹਾਲੈਂਡ ਪੈਂਹਠ ਸੌ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਹੈ ਜੀ। ਟਰੈਕਟਰ ਦਾ ਮੁੱਲ ਹੈਗਾ ਗਾ ਸਾਢੇ ਪੰਜ ਲੱਖ ਰੁਪਈਆ। ਟਾਇਰ ਹੈ ਟਰੈਕਟਰ ਦੇ ਅੱਸੀ ਤੋਂ ਨੱਬੇ ਪੈਸੇ, ਪੈਂਹਠ ਐਚ ਪੀ ਵਾਲਾ ਟਰੈਕਟਰ ਹੈ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ, ਛਪੰਜਾ ਵੀਹ ਵਾਲਾ ਇੰਜਨ ਆਉਂਦਾ, ਕਨੋਪੀ ਕਨੂਪੀ ਲੱਗੀ ਹੋਈ ਹੈ। ਅੱਗੇ ਦੋ ਹਜ਼ਾਰ ਬਾਰਾਂ ਮਾਡਲ ਸੱਤ ਸੌ ਚੁਤਾਲੀ ਹੈ ਜੀ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਹਰਿਆਣਾ ਨੰਬਰ ਹੈ, ਐਨ ਓ ਸੀ ਕਢਾ ਕੇ ਦੇਵਾਂਗੇ ਟਰੈਕਟਰ ਦੀ। ਇਹ ਟਰੈਕਟਰ ਮਿਲੂਗਾ ਜੀ ਤੁਹਾਨੂੰ ਸਵਾ ਤਿੰਨ ਲੱਖ ਰੁਪਏ ਦਾ, ਸਵਾ ਤਿੰਨ ਲੱਖ ਦਾ ਟਰੈਕਟਰ ਮਿਲ ਜੂ। ਪੂਰਾ ਫੁੱਲ ਚੰਗਾ ਟਰੈਕਟਰ ਹੈ ਜੀ, ਕੋਈ ਕਮੀ ਨਹੀਂ ਗੀ ਟਰੈਕਟਰ 'ਚ। ਐਨ ਓ ਸੀ ਮਿਲੂਗੀ, ਸਿਰਫ ਤੁਹਾਡਾ ਬੀਮਾ ਲੱਗੂਗਾ ਸਵਾ ਤਿੰਨ ਲੱਖ ਰੁਪਏ ਦਾ। ਅੱਗੇ ਫਾਰਮ ਟਰੱਕ ਸੱਠ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ, ਤਿੰਨ ਲੱਖ ਤੇ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਹੈ। ਇੱਕ ਵਾਰੀ ਕਹਾ ਲਓ, ਦੋ ਵਾਰੀ ਕਹਾ ਲਓ, ਦੋ ਲੱਖ ਤੇ ਤੀਹ ਹਜ਼ਾਰ ਦੇ ਵਿੱਚੋਂ ਛੋੜ ਹੋ ਜਾਊਗੀ। ਨੰਬਰ ਹਰਿਆਣੇ ਦਾ ਜੀ। ਟਰੈਕਟਰ ਪੂਰਾ ਚੰਗਾ ਹੈ ਜੀ, ਡਬਲ ਕਲੱਚ ਹੈ ਟਰੈਕਟਰ। ਅੱਗੇ ਆਪਣੇ ਕੋਲੇ ਛੱਤੀ ਤੀਹ ਹੈ ਜੀ, ਦੋ ਹਜ਼ਾਰ ਤੇ ਦਸ ਮਾਡਲ ਟਰੈਕਟਰ ਹੈ, ਪੂਰਾ ਫੁੱਲ ਚੰਗਾ ਟਰੈਕਟਰ ਹੈਗਾ, ਪਹਿਲੇ ਮਾਲਕ ਦਾ ਬਾਈ ਜੀ, ਇਹ ਤੁਹਾਡੇ ਨਾਂ ਨਹੀਂ ਹੋਣਾ। ਫੁੱਲ ਟੌਪ ਮਾਡਲ ਹੈ, ਥ੍ਰੀ ਸਪੀਡ ਹੈ, ਪਾਵਰ ਸਟੀਅਰਿੰਗ ਹੈ, ਕੰਪਨੀ ਮੈਨੂੰ ਡਬਲ ਡਿਸਟ੍ਰੀਬਿਊਟਰ ਹੈ, ਟੌਪ ਮਾਡਲ ਹੈ, ਸਮਾਨ ਸਮੂਨ ਸਾਰਾ ਲੱਗਿਆ ਹੋਇਆ ਹੈਗਾ, ਪੂਰਾ ਫੁੱਲ ਚੰਗਾ, ਚਾਰ ਲੱਖ ਤੇ ਪਝੱਤਰ ਹਜ਼ਾਰ ਟਰੈਕਟਰ ਦਾ ਮੁੱਲ ਹੈ। ਅੱਗੇ ਵਰਲਡ ਟਰੈਕ ਸੱਠ ਹੈ ਜੀ, ਦੋ ਹਜ਼ਾਰ ਤੇ ਚੌਦਾਂ ਮਾਡਲ ਟਰੈਕਟਰ ਹੈ ਜੀ, ਇਹ ਵੀ ਟਰੈਕਟਰ ਪੂਰਾ ਚੰਗਾ ਜੀ। ਇਹ ਥ੍ਰੀ ਸਪੀਡ ਟਰੈਕਟਰ ਹੈਗਾ, ਜਿਹੜਾ ਚੌਦਾਂ ਸਪੀਡ ਵਾਲਾ, ਚੌਵੀ ਸਪੀਡ ਵਾਲਾ ਆਉਂਦਾ ਉਹੀ ਟਰੈਕਟਰ ਹੈ ਜੀ। ਵਰਲਡ ਟਰੈਕ ਸੋਨਾਲੀਕਾ ਸੱਠ, ਟਾਇਰ ਟੂਰ ਟਰੈਕਟਰ ਦੇ ਪੂਰੇ ਚੰਗੇ ਆ ਜਿੰਨੇ ਵੀ ਕਹਿ ਸਕਦੇ ਹੋ। ਦੋ ਹਜ਼ਾਰ ਚੌਦਾਂ ਮਾਡਲ ਹੈ, ਸੈਕਿੰਡ ਓਨਰ ਹੈ, ਪੰਜਾਬ ਨੰਬਰ ਹੈ। ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਹੈ ਜੀ ਇਹਦੀ, ਚਾਰ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਹੈ ਜੀ ਆਪਣੀ। ਰੇਟ ਮੌਕੇ ਤੇ ਹੋ ਜਾਊਗਾ, ਤੁਸੀਂ ਸਿੱਧਾ ਆਪਣਾ ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਤੁਹਾਨੂੰ ਬੋਲਿਆ ਵੀ ਅਖੀਰ ਤੇ ਫੇਰ ਬੋਲਾਂਗੇ। ਵੀਡੀਓ ਨੂੰ ਅਖੀਰ ਤੱਕ ਆਰਾਮ ਨਾਲ ਚੈੱਕ ਕਰਕੇ ਤੁਸੀਂ ਫੇਰ ਫੋਨ ਕਰਨਾ। ਬਾਡੀ ਲਾਈਨ ਦੇ ਟਰੈਕਟਰ ਐ ਪਿਆ ਜਮਾਂ ਨਵੇਂ ਸ਼ੀਸ਼ਿਆਂ ਵਰਗੇ ਟਰੈਕਟਰ, ਸਟਿੱਕਰ ਸੁੱਕਰ ਸਾਰੇ ਓਰੀਜਨਲ ਕੰਪਨੀ ਦੇ ਨਾਲ ਦੇ ਆ। ਅੱਗੇ ਹੈਗਾ ਜੀ ਆਪਣੇ ਕੋਲੇ ਅਰਜਨ ਮੈਟ, ਦੋ ਹਜ਼ਾਰ ਤੇ ਚੌਦਾਂ ਮਾਡਲ ਟਰੈਕਟਰ ਹੈ ਜੀ, ਪੂਰਾ ਚੰਗਾ, ਚਾਰ ਲੱਖ ਤੇ ਤਰਵੰਜਾ ਹਜ਼ਾਰ ਰੁਪਇਆ ਡਿਮਾਂਡ ਹੈ। ਚਾਰੇ ਟਾਇਰ ਜਮਾਂ ਨਵੇਂ ਆ ਟਰੈਕਟਰ ਨੂੰ, ਚਾਰੇ ਟਾਇਰ ਜਮਾਂ ਨਵੇਂ ਆ, ਨਾਲ ਦੇ ਅੱਧੇ ਟਾਇਰ ਅਸੀਂ ਆਪ ਲਾਏ ਬਾਈ ਜੀ। ਚੇਂਜਰ ਵਾਲਾ ਮੈਟ, ਟਰੈਕਟਰ ਦੇ ਰੰਗ ਦੇਖ ਲਓ ਕਿੰਨਾ ਸੋਹਣਾ ਪਿਆ ਹੈਗਾ, ਬ੍ਰੇਕ ਪੈਡਲਾਂ ਪੁਡਲਾਂ ਦੇ ਨਾ ਉਵੇਂ ਜਿਵੇਂ ਪੈਰ ਮਰਮਾ ਦਾ ਚੰਗਾ ਟਰੈਕਟਰ ਹੈ ਜੀ, ਪੂਰਾ ਘੈਂਟ ਕਹਿ ਸਕਦੇ ਹਾਂ। ਦੇਖੋ ਪੈਰਦਾਨਾਂ ਦਾ ਰੰਗ ਕਿੰਨਾ ਸੋਹਣਾ ਪਿਆ, ਮਾੜਾ ਮੋਟਾ ਘਸਿਆ। ਆਹ ਰੰਗ ਨਹੀਂ ਰਹਿੰਦਾ ਬਾਈ ਜੀ, ਇਹ ਉੱਡ ਜਾਂਦਾ ਹੁੰਦਾ ਜੇ ਕਿਤੇ ਜ਼ਿਆਦਾ ਚੱਲਿਆ ਹੋਵੇ ਟਰੈਕਟਰ। ਘੱਟ ਚਲਾਈ ਵਾਲਾ ਅਰਜਨ ਮੈਟ ਹੈ ਜੀ, ਅਰਜਨ ਛੇ ਸੌ ਪੰਜ ਮੈਟ, ਪੰਜਾਬ ਨੰਬਰ ਹੈ ਲੁਧਿਆਣੇ ਦਾ, ਪੂਰਾ ਚੰਗਾ ਪੀ ਵੀ ਦਸ ਨੰਬਰ ਦਾ ਟਰੈਕਟਰ ਹੈ ਜੀ। ਟਰੈਕਟਰ ਦਾ ਮੁੱਲ ਹੈਗਾ ਜੀ ਚਾਰ ਲੱਖ ਤੇ ਤਰਵੰਜਾ ਹਜ਼ਾਰ ਰੁਪਈਆ। ਅੱਗੇ ਆ ਜਾਂਦਾ ਆਪਣੇ ਕੋਲੇ ਛੱਤੀ ਤੀਹ, ਛੱਤੀ ਤੀਹ ਹੈ ਜੀ, ਹਾਲੈਂਡ ਪਚਵੰਜਾ ਐਚ ਪੀ ਵਾਲਾ ਪਲੱਸ ਵਾਲਾ ਟਰੈਕਟਰ ਹੈ। ਦੋਨੇ ਹੀ ਆਪਣੇ ਕੋਲੇ ਪਚਵੰਜਾ ਐਚ ਪੀ ਵਾਲੇ ਟਰੈਕਟਰ ਹੈਗੇ। ਹਾਲੈਂਡ ਪਚਵੰਜਾ ਐਚ ਪੀ ਵਾਲਾ, ਟਾਇਰ ਟਰੈਕਟਰ ਦੇ ਅੱਸੀ ਪਚਾਸੀ ਪੈਸੇ ਹੈ, ਪੂਰਾ ਚੰਗਾ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਹੈ।
ਥ੍ਰੀ ਸਪੀਡ ਵਾਲਾ ਟਰੈਕਟਰ ਹੈ, ਪੂਰਾ ਸੋਹਣਾ ਬਾਡੀ ਲਾਈਨ ਦਾ, ਸ਼ੋਅ ਸੱਪੇ ਦਾ, ਪੂਰਾ ਚੰਗਾ ਟਰੈਕਟਰ ਕਹਿ ਸਕਦੇ ਹਾਂ ਉਹ ਟਰੈਕਟਰ ਹੈ। ਚਲਾਈ ਦਾ ਬਹੁਤ ਚੰਗਾ। ਨੰਬਰ ਹਰਿਆਣਾ, ਐਨ ਓ ਸੀ ਮਿਲੂਗੀ, ਬੀਮਾ ਸਿਰਫ ਤੁਹਾਡਾ ਹੋਊਗਾ, ਨਾ ਕਿਰਾਏ ਦੇ ਪੈਸੇ ਲੱਗਣਗੇ। ਟਰੈਕਟਰ ਬਾਕੀ ਸਾਰੀ ਜ਼ਿੰਮੇਵਾਰੀ ਆਪਣੀ ਹੈ, ਸਮਾਨ ਛਤਰੀ ਨਾਲ ਦੇ ਦਾਂਗੇ, ਡੰਡਾ ਫੱਟੀ ਸਾਰਾ ਸਮਾਨ ਨਾਲ ਹੈ। ਚੰਗਾ ਟਰੈਕਟਰ ਹੈਗਾ।
ਫਿਰ ਕਾ ਤੇਲ ਉਸਨੇ ਤਿੰਨ ਸੌ ਹੀ ਦੇ ਦਿਓ ਫਿਰ।
ਅੱਗੇ ਟਰੈਕਟਰ ਹੈਗਾ ਦੋ ਹਜ਼ਾਰ ਤੇਈ ਮਾਡਲ, ਦੋ ਹਜ਼ਾਰ ਤੇਈ ਮਾਡਲ ਹੈ ਟਰੈਕਟਰ, ਥ੍ਰੀ ਸਪੀਡ ਵਾਲਾ ਟਰੈਕਟਰ ਹੈਗਾ, ਥ੍ਰੀ ਸਪੀਡ ਹੈ, ਦੋ ਹਜ਼ਾਰ ਤੇਈ ਮਾਡਲ, ਪੰਜਾਬ ਨੰਬਰ ਹੈ ਜੀ, ਬਠਿੰਡੇ ਦਾ ਲੋਕਲ ਸਾਡੇ। ਇਹ ਟਰੈਕਟਰ ਦਾ ਰੇਟ ਹੈਗਾ ਜੀ ਸਵਾ ਪੰਜ ਲੱਖ ਰੁਪਈਆ, ਪੰਜ ਲੱਖ ਰੁਪਏ ਦਾ ਹਾਂ ਨਾ ਅੱਜ ਟਰੈਕਟਰ ਮਿਲੂਗਾ ਜੀ। ਅੱਗੇ ਆਂਦਾ ਆਪਣੇ ਕੋਲੇ ਦੋ ਹਜ਼ਾਰ ਦਸ ਮਾਡਲ ਹੈਗਾ ਸੋਨਾਲੀਕਾ, ਬਹੁਤ ਸੋਹਣਾ ਟਰੈਕਟਰ ਹੈ ਜੀ, ਦੋ ਹਜ਼ਾਰ ਦਸ ਮਾਡਲ ਸੋਨਾਲੀਕਾ। ਟਰੈਕਟਰ ਦਾ ਮੁੱਲ ਹੈਗਾ ਜੀ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਏ ਦਾ, ਦੋ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਮਿਲੂਗਾ ਹਾਂ ਤੇ ਨਾ ਚ। ਫੋਟੋ ਵੀਡੀਓ ਦੇਖ ਕੇ ਉਸ ਹਿਸਾਬ ਨਾਲ ਹੀ ਤੁਸੀਂ ਫੋਨ ਕਰਿਓ। ਚੰਗਾ ਟਰੈਕਟਰ ਹੈ ਜੀ, ਪੂਰਾ ਰੰਗ ਪੇਂਟ ਦਾ ਪੂਰਾ ਸੋਹਣਾ ਟਰੈਕਟਰ ਹੈ। ਟਰੈਕਟਰ ਦੇ ਟਾਇਰ ਹੈਗਾ ਪਝੱਤਰ ਤੋਂ ਅੱਸੀ ਪੈਸੇ, ਦੋ ਲੱਖ ਪਝੱਤਰ ਹਜ਼ਾਰ ਦਾ ਟਰੈਕਟਰ ਮਿਲੂਗਾ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਨੰਬਰ ਆਪਣਾ ਸਕਰੀਨ ਤੇ ਵੀ ਚੱਲ ਰਿਹਾ ਹੈਗਾ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ, ਉਹ ਵੀ ਕਟਾ ਸਕਦੇ ਹੋ। ਜੇ ਟਰੈਕਟਰ ਤੇ ਲੋਨ ਕਰਾ ਕੇ ਲੈਣਾ ਟਰੈਕਟਰ, ਉਹ ਵੀ ਮਿਲ ਜੂਗਾ। ਵੀਡੀਓ ਚੰਗੀ ਲੱਗੇ ਤਾਂ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਤੱਕ ਅਸੀਂ ਦੂਜੇ ਭਰਾਵਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਜਾਣਕਾਰੀਆਂ ਨਵੀਆਂ ਨਵੀਆਂ ਆਉਂਦੀਆਂ ਰਹਿਣ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।